ਮਹੱਲਾ ਪੰਜਵਾਂ। ਲੋੜੀਂਦੜਾ ਸਾਜਨ ਮੇਰਾ, ਘਰ ਘਰ ਮੰਗਲ ਗਾਵੋ ਨੀਕੇ। ਘਟ ਘਟ ਤਿਸੈ ਵਸੇਰਾ। ਰਹਾਉ। ਸੂਖ ਅਰਾਧਨ ਦੂਖ ਅਰਾਧਨ, ਵਿਸਰੈ ਨਾ ਕਾਹੂ ਬੇਰਾ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੈ ਭਰਮ ਅੰਧੇਰਾ। ਥਾਨ ਥਨੰਤਰ ਸਭਨੀ ਜਾਈ, ਜੋ ਦੀਸੈ ਸੋ ਤੇਰਾ। ਸੰਤ ਸੰਗ ਪਾਵੈ ਜੋ ਨਾਨਕ, ਤਿਸ ਬਹੁਰ ਨਾ ਹੋਈਐ ਫੇਰਾ। ਸੰਤ ਸੰਗ ਪਾਵੈ ਜੋ ਨਾਨਕ, ਤਿਸ ਬਹੁਰ ਨਾ ਹੋਈਐ ਫੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਪਾਤਸ਼ਾਹ ਜੀ ਨੇ, ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਅੱਜ ਦਾ ਜੋ ਸਤਿਗੁਰਾਂ ਦਾ ਅੰਮ੍ਰਿਤ ਵੇਲੇ ਦਾ ਫਰਮਾਨ ਹੈ, ਇਹ ਪਵਿੱਤਰ ਸ਼ਬਦ ਜੈਤਸਰੀ ਰਾਗ ਦਾ ਸ਼ਬਦ ਹੈ। ਮਹੱਲਾ ਮਹਿਲ ਸਰੂਪ ਨੂੰ ਕਿਹਾ ਜਾਂਦਾ ਹੈ। ਇਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪੰਜਵੇਂ ਸਰੂਪ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਉਹਨਾਂ ਦੀ ਰਚਨਾ ਚੋਂ ਉਚਾਰਨ ਹੋਇਆ ਪਵਿੱਤਰ ਸ਼ਬਦ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਕੇ ਸਾਨੂੰ ਹੁਕਮ ਦੇ ਰੂਪ 'ਚ ਬਖਸ਼ਿਸ਼ ਕਰ ਰਹੇ ਨੇ। ਸਤਿਗੁਰੂ ਜੀ ਕਹਿੰਦੇ, ਮੇਰਾ ਸਾਜਣ ਜਿਹੜਾ ਨਾ, ਉਹ ਬਹੁਤ ਲੋੜੀਂਦਾ ਹੈ। ਜਿਵੇਂ ਆਪਾਂ ਕਹਿੰਦੇ ਹਾਂ ਨਾ ਵੀ ਆਹ ਬੰਦਾ ਬਹੁਤ ਲੋੜੀਂਦਾ ਹੈ, ਜਾਂ ਨਾ ਹੋਵੇ ਤੇ ਆਹ ਕੰਮ ਨਹੀਂ ਹੋ ਸਕਦਾ। ਸਤਿਗੁਰੂ ਜੀ ਕਹਿੰਦੇ, ਮੇਰਾ ਸਾਜਣ ਜਿਹੜਾ ਨਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਉਹ ਬੜਾ ਲੋੜੀਂਦਾ ਹੈ। ਦੇਖੋ ਕਿੰਨਾ ਪਿਆਰ ਦਿੱਤਾ ਹੈ। ਸਤਿਗੁਰੂ ਜੀ ਕਹਿਣ ਲੱਗੇ, ਮੇਰਾ ਸਾਜਣ ਹੈ ਉਹ। ਇੱਕ ਥਾਂ ਨਾ ਮੈਂ ਗੁਰਬਾਣੀ ਦੀਆਂ ਪੰਕਤੀਆਂ ਪੜ੍ਹੀਆਂ ਨੇ, ਸਤਿਗੁਰੂ ਜੀ ਕਹਿੰਦੇ ਵੀ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਔਨ ਸੰਮਲ ਥਾਕੀ ਜੀ ਉਹ ਕਦੇ ਨਾ ਬੋਲੇ ਕੌੜਾ। ਕਹਿੰਦੇ ਮੇਰਾ ਸੱਜਣ ਜਿਹੜਾ ਨਾ, ਉਹ ਮਿੱਠ ਬੋਲੜਾ ਹੈ।
ਮੈਂ ਕਈ ਵਾਰ ਦੇਖਿਆ, ਸਤਿਗੁਰੂ ਜੀ ਕਹਿੰਦੇ ਵੀ ਉਹ ਕਦੇ ਕੌੜਾ ਨਹੀਂ ਬੋਲਦਾ। ਹਉ ਸੰਮਲ ਥਾਕੀ ਜੀ, ਉਹ ਕਦੇ ਨਾ ਬੋਲੇ ਕੌੜਾ। ਜਿਵੇਂ ਆਪਾਂ ਕਹਿੰਦੇ ਨਾ ਵੀ ਮੈਨੂੰ ਯਕੀਨ ਹੈ ਵੀ ਆਹ ਬੰਦਾ ਆਹ ਕੰਮ ਨਹੀਂ ਕਰ ਸਕਦਾ। ਸਤਿਗੁਰੂ ਜੀ ਕਹਿੰਦੇ, ਕੌੜਾ ਬੋਲ ਨਾ ਜਾਣੇ ਪੂਰਨ ਭਗਵਾਨੇ, ਔਗਣ ਕੋ ਨਾ ਚਿਤਾਰੇ। ਕਹਿੰਦੇ ਉਹ ਕੌੜਾ ਬੋਲਣ ਤੇ ਜਾਣਦਾ ਹੀ ਨਹੀਂ, ਮੇਰਾ ਸੱਜਣ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਉਹ ਤੇ ਮਿੱਠ ਬੋਲਣਾ ਹੈ। ਫਿਰ ਉਹਦੀ ਕਿਰਪਾ ਦਾ ਸਦਕਾ ਜੇ ਆਪਾਂ ਉਹਦਾ ਆਰਾਧਨ ਕਰਦੇ ਹਾਂ ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸਾਰੇ ਜੀਵਨ ਦੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਬਿਘਨ ਨਾ ਕੋਊ ਲਾਗਤਾ ਗੁਰ ਪੈ ਅਰਦਾਸ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਸਨ ਤੇ ਇੱਕ ਪੰਡਤ ਜੀ ਆਏ, ਕਹਿਣ ਲੱਗਾ, ਪਾਤਸ਼ਾਹ, ਸੰਗਤ ਬੜੀ ਇਕੱਠੀ ਹੁੰਦੀ ਹੈ, ਜੇ ਤੁਸੀਂ ਕਿਰਪਾ ਕਰੋ ਤੇ ਮੈਂ ਪੁਰਾਣਾਂ ਦੀ ਕਥਾ ਕਰ ਦਿਆਂ। ਸਤਿਗੁਰੂ ਜੀ ਕਹਿਣ ਲੱਗੇ, ਕਰ ਲਓ, ਕੋਈ ਗੱਲ ਨਹੀਂ। ਕਿਉਂਕਿ ਉਹਨੂੰ ਇਹ ਸੀ ਵੀ ਸੰਗਤ ਵੀ ਇਕੱਠੀ ਹੁੰਦੀ ਹੈ ਤੇ ਗੁਰੂ ਸਾਹਿਬ ਵੀ ਖੁਸ਼ ਹੋ ਕੇ ਮੈਨੂੰ ਭੇਟਾ ਦੇਣਗੇ। ਅੱਜ ਜ਼ਿਆਦਾਤਰ ਸਾਡੇ ਜਿਹੜੇ ਕਥਾਵਾਚਕ ਹੈ, ਸਾਡਾ ਤਾਂ ਇਹੀ ਪ੍ਰੋਗਰਾਮ ਹੁੰਦਾ ਹੈ ਵੀ ਕਿਤੋਂ ਭੇਟਾ ਚੰਗੀ ਮਿਲੇ ਤੇ ਉੱਥੇ ਹੀ ਕੀਰਤਨ ਕਰਨਾ, ਉੱਥੇ ਜਿਹੜਾ ਕਥਾ ਕਰਨੀ ਉਹ ਚੰਗੀ ਸਮਝਦੇ ਹਾਂ। ਕੁਛ ਵਿਦਵਾਨ ਗੁਰਮੁਖ ਪਿਆਰੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਹੀ ਗੱਲਾਂ ਕਰਨੀਆਂ, ਗੁਰੂ ਗ੍ਰੰਥ ਸਾਹਿਬ ਜੀ ਨਾਲ ਵਿਚਾਰ ਵਟਾਂਦਰਾ ਕਰਨਾ, ਉਹ ਚੰਗਾ ਸਮਝਦੇ ਨੇ। ਉਹ ਪੰਡਤ ਜੀ ਕਹਿਣ ਲੱਗੇ, ਜੀ ਪੁਰਾਣਾਂ ਦੀ ਕਥਾ ਕਰਦੇ ਹਾਂ। ਸਤਿਗੁਰੂ ਜੀ ਕਹਿਣ ਲੱਗੇ, ਕਰੋ। ਕਹਿਣ ਲੱਗੇ, ਜੀ ਮੈਂ ਰੋਜ਼ ਕਰ ਦਿਆ ਕਰਾਂ ਜੀ ਕਥਾ? ਸਤਿਗੁਰੂ ਜੀ ਕਹਿੰਦੇ, ਰੋਜ਼ ਕਰ ਦਿਆ ਕਰੋ, ਚੰਗੀ ਗੱਲ ਹੈ। ਕੋਈ ਵੀ ਧਾਰਮਿਕ ਗ੍ਰੰਥ ਪੜ੍ਹਨਾ, ਕਿਸੇ ਧਰਮ ਦਾ ਗ੍ਰੰਥ ਪੜ੍ਹਨਾ ਮਾੜਾ ਨਹੀਂ, ਉਹਦਾ ਗਿਆਨ ਹੁੰਦਾ ਹੈ, ਉਹ ਗਿਆਨ ਲੈਣਾ ਜ਼ਰੂਰੀ ਹੈ। ਪਰ ਮੰਨਦੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਗੈਰ ਸਾਡਾ ਸਿਰ ਕਿਸੇ ਦੇ ਅੱਗੇ ਹੋਰ ਨਹੀਂ ਝੁਕਣਾ ਚਾਹੀਦਾ। ਪਰ ਗਿਆਨ ਵਾਸਤੇ ਜੇ ਕੋਈ ਕਿਤਾਬ ਗ੍ਰੰਥ ਪੜ੍ਹ ਲਿਆ ਨਾ, ਉਹ ਮਾੜਾ ਨਹੀਂ, ਕਿਸੇ ਵੀ ਧਰਮ ਦਾ ਪੜ੍ਹੋ। ਹੁਣ ਜਦੋਂ ਇਹ ਕਥਾ ਕਰਨ ਲੱਗ ਪਿਆ, ਕਥਾ ਰੋਜ਼ ਕਰਦਾ ਹੈ, ਤੇ ਇੱਕ ਦਿਨ ਇੱਕ ਸਿੱਖ ਆਇਆ, ਭਾਈ ਬਹਿਲੋ, ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਆਇਆ ਤੇ ਸਤਿਗੁਰੂ ਜੀ ਕਹਿਣ ਲੱਗੇ, ਮੇਰਾ ਸਿੱਖ ਜਿਹੜਾ ਨਾ ਬੜਾ ਪਿਆਰਾ ਹੈ, ਇਹ ਗੁਰੂ ਪਾਤਸ਼ਾਹ ਤੇ ਪੂਰਨ ਵਿਸ਼ਵਾਸ ਰੱਖਣ ਵਾਲਾ ਹੈ।
ਬਹੁਤ ਅਨੰਨ ਹੈ ਮੇਰਾ, ਅਨੰਨ ਪਿਆਰਾ ਸਿੱਖ ਹੈ ਮੇਰਾ। ਪੰਡਤ ਜੀ ਨਾਰਾਜ਼ ਹੋ ਗਏ ਦਿਲ ਦੇ ਵਿੱਚ। ਉਹ ਕਹਿਣ ਲੱਗੇ, ਕਥਾ ਮੈਂ ਕਰਦਾ ਹਾਂ, ਵਿਦਵਾਨ ਮੈਂ ਹਾਂ, ਤੇ ਆਹ ਇੱਕ ਲਿਬੜੇ ਹੋਏ ਕੱਪੜੇ ਪਹਿਨੇ ਨੇ, ਤੇ ਕਦੇ ਪਤਾ ਨਹੀਂ ਪੈਰਾਂ 'ਚ ਜੋੜਾ ਪਾਇਆ ਵੀ ਹੈ ਕਿ ਨਹੀਂ, ਤੇ ਸਤਿਗੁਰੂ ਜੀ ਕਹੀ ਜਾਂਦੇ ਨੇ ਵੀ ਮੇਰਾ ਬਹੁਤ ਪਿਆਰਾ ਸਿੱਖ ਹੈ, ਮੈਨੂੰ ਤੇ ਕਦੇ ਕਿਹਾ ਨਹੀਂ। ਹੁਣ ਸਤਿਗੁਰੂ ਜੀ ਨੇ ਉਹਦਾ ਭਰਮ ਤੋੜਨਾ ਸੀ। ਸਿੱਖ ਜਿਹੜਾ ਸੀ ਨਾ, ਗੁਰੂ ਤੇ ਪੂਰਨ ਵਿਸ਼ਵਾਸ ਕਰਨ ਵਾਲਾ ਸੀ। ਕੁਝ ਦਿਨ ਹੋਏ ਤੇ ਗ੍ਰੰਥ ਜਿਹੜਾ ਸੀ ਨਾ, ਉਹ ਪੂਰਾ ਹੋ ਗਿਆ। ਪੰਡਤ ਜੀ ਕਹਿਣ ਲੱਗੇ, ਜੀ ਆਹ ਪੋਥੀ ਤਾਂ ਪੂਰੀ ਹੋ ਗਈ, ਜੇ ਤੁਸੀਂ ਹੁਕਮ ਕਰੋ ਤੇ ਕਾਂਸੀ ਚੋਂ ਗ੍ਰੰਥ ਮੰਗਾ ਲਈਏ। ਸਤਿਗੁਰੂ ਜੀ ਕਹਿਣ ਲੱਗੇ, ਮੰਗਵਾ ਲਓ। ਉਹਨੇ ਆਪਣੇ ਬੇਟੇ ਨੂੰ ਬੁਲਾਇਆ ਕੋਲ ਪੰਡਤ ਜੀ ਨੇ, ਕਹਿਣ ਲੱਗੇ ਵੀ ਕਾਂਸੀ ਚੋਂ ਦੂਸਰਾ ਗ੍ਰੰਥ ਲਿਆਓ, ਅਗਲੀ ਪੋਥੀ ਲਿਆਓ, ਆਪਾਂ ਕਥਾ ਕਰਨੀ। ਸਤਿਗੁਰੂ ਜੀ ਨੂੰ ਕਹਿਣ ਲੱਗੇ, ਸਤਿਗੁਰੂ ਜੀ ਖਰਚਾ ਦੇ ਦਿਓ ਇਹਨੂੰ, ਇਹ ਕਾਂਸੀ ਚੋਂ ਜਾ ਕੇ ਪੁਸਤਕਾਂ ਲਿਆਉਂਦੇ ਆ। ਸਤਿਗੁਰੂ ਜੀ ਨੇ ਖਰਚਾ ਵੀ ਦਿੱਤਾ। ਪੰਡਤ ਜੀ ਕਹਿਣ ਲੱਗੇ, ਜੀ ਮਹੂਰਤ ਕੱਢ ਕੇ ਨਾ ਤੇ ਫਿਰ ਜਾਵਾਂਗੇ, ਕਿਉਂਕਿ ਸਿੱਖ ਪੰਥ ਵਿੱਚ ਮਹੂਰਤ ਨੂੰ ਕੋਈ ਥਾਂ ਨਹੀਂ। ਆਹ ਜਿਹੜੇ ਆ ਨਾ, ਸਤਿਗੁਰੂ ਜੀ ਤਾਂ ਕਹਿੰਦੇ ਰੋਜ਼ ਹਰ ਦਿਨ ਹੀ ਚੰਗਾ ਹੈ ਜਦੋਂ ਪਰਮੇਸ਼ਰ ਚੇਤੇ ਆਵੇ। ਉਹ ਜਦੋਂ ਤੁਰਨ ਲੱਗਿਆ, ਮਹੂਰਤ ਕੱਢਿਆ, ਦੇਵਤੇ ਨੂੰ ਅਰਾਧਿਆ ਪੰਡਤ ਜੀ ਨੇ, ਤੇ ਜਦੋਂ ਤੁਰਨ ਲੱਗਿਆ ਤੇ ਬਾਰ 'ਚ ਗਿਆ ਤੇ ਅੱਗੋਂ ਖੋਤਾ ਹਿਣਕ ਪਿਆ। ਪੰਡਤ ਜੀ ਕਹਿੰਦੇ, ਵਾਪਸ ਆ ਜਾ, ਵਾਪਸ ਆ ਜਾ, ਵਾਪਸ ਆ ਜਾ। ਸਤਿਗੁਰੂ ਜੀ ਕਹਿਣ ਲੱਗੇ, ਕੀ ਗੱਲ ਹੋ ਗਈ? ਕਹਿਣ ਲੱਗਾ, ਜੀ ਖੋਤਾ ਹਿਣਕ ਪਿਆ। ਤੇ ਸਤਿਗੁਰੂ ਜੀ ਕਹਿਣ ਲੱਗੇ, ਦੇਵਤੇ ਦਾ ਆਰਾਧਨ ਕੀਤਾ, ਮਹੂਰਤ ਤੂੰ ਕੱਢਿਆ, ਚਲੋ ਅਸੀਂ ਤਾਂ ਭਾਵੇਂ ਇਸ ਗੱਲ ਨੂੰ ਨਹੀਂ ਮੰਨਦੇ, ਪਰ ਤੂੰ ਤੇ ਆਪਣੇ ਧਰਮ ਅਨੁਸਾਰ ਸਾਰਾ ਕੁਝ ਕੀਤਾ ਹੈ, ਫਿਰ ਖੋਤਾ ਹੀ ਵੱਡਾ ਹੋ ਗਿਆ। ਜੇ ਖੋਤਾ ਹਿਣਕ ਪਿਆ, ਖੋਤੇ ਦਾ ਕੰਮ ਹੈ ਹਿਣਕਣਾ, ਤੇ ਜੇ ਖੋਤਾ ਹਿਣਕ ਪਿਆ, ਇਹਦੇ 'ਚ ਕੀ ਰੁਕਾਵਟ? ਕਹਿਣ ਲੱਗਾ, ਨਹੀਂ ਜੀ, ਖੋਤਾ ਹਿਣਕਣਾ, ਜੇ ਬਾਹਰ ਬੰਦਾ ਜਾਂਦਾ ਨਾ, ਅੱਗੋਂ ਕੋਈ ਖੋਤਾ ਹਿਣਕਦਾ ਹੈ ਤੇ ਉਹ ਬਹੁਤ ਮਾੜਾ ਸ਼ਗਨ ਹੈ। ਸਤਿਗੁਰੂ ਜੀ ਨੇ ਉਹਦਾ ਅਭਿਮਾਨ ਤੋੜਨਾ ਸੀ। ਅਗਲੇ ਦਿਨ ਸਤਿਗੁਰੂ ਪਾਤਸ਼ਾਹ ਜੀ ਨੇ ਦੋ ਸਿੱਖਾਂ ਨੂੰ ਕੋਲ ਬੁਲਾਇਆ, ਕਹਿਣ ਲੱਗੇ, ਭਾਈ ਤੁਸੀਂ, ਉਹਨਾਂ ਨੂੰ ਦੱਸ ਦਿੱਤਾ ਵੀ ਫਲਾਣੇ ਥਾਂ ਜਾਣਾ ਹੈ ਤੇ ਉੱਥੇ ਜਾ ਕੇ ਆਹ ਚੀਜ਼ ਖਰੀਦ ਕੇ ਲਿਆਉਣੀ ਹੈ।
ਉਹਨਾਂ ਸਿੱਖਾਂ ਨੇ ਇਹ ਨਹੀਂ ਕਿਹਾ, ਪਾਤਸ਼ਾਹ ਉੱਥੇ ਜਾਣ ਵਾਸਤੇ ਕੀ ਪ੍ਰਬੰਧ ਹੋਊ, ਕਾਹਦੇ ਤੇ ਜਾਣਾ ਹੈ, ਕੀ ਕੋਈ ਖਰਚਾ ਵੀ ਚਾਹੀਦਾ ਹੈ, ਸੱਤ ਵਚਨ ਕਹਿ ਦਿੱਤਾ। ਅਰਦਾਸ ਕੀਤੀ, ਸਤਿਗੁਰੂ ਜੀ ਦੇ ਚਰਨਾਂ 'ਚ ਤੁਰ ਪਏ। ਹੁਣ ਇੱਥੇ ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਮੇਰੇ ਅਨੰਨ ਸੇਵਕ ਨਾ ਇਹੋ ਜਿਹੇ ਨੇ ਜਿਨ੍ਹਾਂ ਨੂੰ ਗੁਰੂ ਤੇ ਵਿਸ਼ਵਾਸ ਹੈ ਕਿ ਜੇ ਅਸੀਂ ਕਿਸੇ ਪਾਸੇ ਜਾ ਰਹੇ ਹਾਂ ਨਾ, ਤੇ ਸਤਿਗੁਰੂ ਆਪ ਪ੍ਰਬੰਧ ਕਰਨਗੇ, ਜਿਹਨੇ ਭੇਜਿਆ ਨਾ ਉਹ ਪ੍ਰਬੰਧ ਵੀ ਆਪ ਕਰੇਗਾ। ਇਸ ਕਰਕੇ ਪੂਰਨ ਵਿਸ਼ਵਾਸ ਦੀ ਗੱਲ ਜਿਹੜੀ ਹੈ ਨਾ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਤੇ ਪੂਰਨ ਵਿਸ਼ਵਾਸ ਕਰਕੇ ਤੁਰੇ ਹਾਂ ਨਾ, ਤੇ ਸਤਿਗੁਰੂ ਸਾਡੇ ਕਾਰਜਾਂ ਦੇ ਵਿੱਚ ਆਪ ਸਹਾਈ ਹੋ ਕੇ ਪੂਰੇ ਕਰਦੇ ਨੇ। ਜਿਹੜਾ ਕਾਰਜ ਆਪਾਂ ਵਿਆਹ ਤੋਂ ਪਹਿਲਾਂ ਘਰ ਵਿੱਚ ਪਾਠ ਕਰਾਉਂਦੇ ਹਾਂ, ਅੱਜ ਕੱਲ੍ਹ ਤਾਂ ਰਿਵਾਜ ਬਦਲਦਾ ਜਾਂਦਾ ਹੈ। ਅੱਜ ਕੱਲ੍ਹ ਤੇ ਲੋਕ ਸਹਿਜ ਪਾਠ, ਅਖੰਡ ਪਾਠ ਸਾਹਿਬ ਤੋਂ ਸੁਖਮਨੀ ਸਾਹਿਬ ਦੇ ਪਾਠ 'ਤੇ ਆ ਗਏ। ਥੋੜ੍ਹੇ ਦਿਨਾਂ ਨੂੰ ਮੇਰੇ ਖਿਆਲ ਚੌਪਈ ਦਾ ਪਾਠ ਕਰਾਉਣ ਲੱਗ ਜਾਣਗੇ। ਉਹ ਤੋਂ ਬਾਅਦ ਮੈਨੂੰ ਤਾਂ ਇਹ ਲੱਗਦਾ ਵੀ ਕਿਆ ਕਰਨਗੇ ਗ੍ਰੰਥੀ ਸਿੰਘ ਜੀ, ਦੋ ਫੂਕਾਂ ਹੀ ਮਾਰਦੇ ਕਿਸੇ ਦੇ ਕੰਨ 'ਚ ਤੇ ਚੱਲ ਇਸ ਪ੍ਰੋਗਰਾਮ ਹੋ ਜਾਵੇ। ਅੱਜ ਕੱਲ੍ਹ ਤਾਂ ਲੋਕ ਬਾਣੀ ਪੜ੍ਹਨੀ ਤੇ ਸੁਣਨੀ ਬਿਲਕੁਲ ਛੱਡਦੇ ਜਾ ਰਹੇ। ਅੱਗੇ ਲੋਕ ਘਰਾਂ 'ਚ ਸਹਿਜ ਪਾਠ ਕਰਾਉਂਦੇ ਸੀ ਤੇ ਹਫ਼ਤਾ ਹਫ਼ਤਾ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਰਹਿਣਾ ਤੇ ਪਰਿਵਾਰ ਨੇ ਪਾਠ ਸੁਣਨਾ। ਮੇਰੇ ਦੇਖਣ ਦੀ ਗੱਲ ਆ, ਅਖੰਡ ਪਾਠ ਹੁੰਦਾ ਸੀ ਨਾ ਜਦੋਂ ਪਿੰਡ 'ਚ, ਲੋਕ ਸੁਣਨ ਵਾਸਤੇ ਆਉਂਦੇ ਸੀ। ਗੁਰਦੁਆਰਾ ਸਾਹਿਬ 'ਚ ਅਖੰਡ ਪਾਠ ਹੋਣਾ ਤੇ ਪਰਿਵਾਰਾਂ ਦੇ ਪਰਿਵਾਰ ਆਥਣੇ ਜਾਂਦੇ ਪਾਠ ਸੁਣਦੇ ਸੀ। ਬਜ਼ੁਰਗ ਜਿਹੜੇ ਨੇ ਥੜ੍ਹਿਆਂ 'ਤੇ ਬੈਠੇ ਹੁੰਦੇ, ਸਪੀਕਰ ਲੱਗਿਆ ਹੁੰਦਾ ਸੀ ਔਰ ਉੱਥੇ ਉਹ ਗੱਲਾਂ ਨਹੀਂ ਕਰਦੇ ਸੀ, ਫਿਰ ਪਾਠ ਸੁਣਦੇ। ਹੌਲੀ ਹੌਲੀ ਰਿਵਾਜ ਜਿਹੜਾ ਉਹ ਬਦਲਦਾ ਜਾ ਰਿਹਾ। ਗ੍ਰੰਥੀ ਸਿੰਘ ਪਾਠ ਕਰੀ ਜਾਂਦਾ, ਕੋਈ ਪਰਿਵਾਰ ਦਾ ਕੋਲੇ ਮੈਂਬਰ ਹੀ ਨਹੀਂ ਹੁੰਦਾ। ਪਹਿਲਾਂ ਅਖੰਡ ਪਾਠ ਛੱਡੇ, ਫਿਰ ਸਹਿਜ ਪਾਠ ਛੱਡਤੇ, ਹੁਣ ਕਰਦੇ ਕਰਦੇ ਸੁਖਮਨੀ ਸਾਹਿਬ ਦੇ ਪਾਠ 'ਤੇ ਆ ਕੇ। ਮੇਰਾ ਖਿਆਲ ਆ ਵੀ ਕੁਝ ਸਮੇਂ ਬਾਅਦ ਨਾ ਅਸੀਂ ਜਮਾਂ ਸਭ ਕੁਛ ਛੱਡ ਜਾਵਾਂਗੇ ਇਸ ਤਰੀਕੇ ਨਾਲ। ਗੁਰਬਾਣੀ ਘਰ 'ਚ ਪੜ੍ਹੀ ਜਾਂਦੀ ਹੈ ਨਾ, ਤੇ ਅਨੇਕਾਂ ਵਿਘਨ ਜਿਹੜੇ ਆ ਨਾ ਉਹ ਘਰ 'ਚੋਂ ਖਤਮ ਹੁੰਦੇ ਆ। ਵਿਘਨ ਵਿਨਾਸ਼ਨ ਸਭ ਦੁੱਖ ਨਾਸਨ ਸਤਿਗੁਰ ਨਾਮ ਦ੍ਰਿੜਾਇਆ। ਪਰਮੇਸ਼ਰ ਦੀ ਸਿਫਤ ਸਲਾਹ ਦੇ ਨਾਲ ਸਾਰੇ ਦੁੱਖਾਂ ਦਾ ਨਾਸ ਹੁੰਦਾ, ਸਾਰੇ ਵਿਘਨਾਂ ਦਾ ਨਾਸ ਹੁੰਦਾ। ਆਓ ਆਪਾਂ ਅੱਜ ਦਾ ਹੁਕਮ ਦੀਆਂ ਪੰਕਤੀਆਂ ਨਾਲ ਨਾਲ ਸਾਂਝੀਆਂ ਕਰੀਏ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਜੈਤਸਰੀ ਮਹੱਲਾ ਪੰਜਵਾਂ। ਲੋੜੀਂਦੜਾ ਸਾਜਨ ਮੇਰਾ। ਸਤਿਗੁਰੂ ਜੀ ਕਹਿੰਦੇ ਮੇਰਾ ਸੱਜਣ ਬਹੁਤ ਲੋੜੀਂਦਾ ਹੈ। ਅੱਗੇ ਨਾ ਛੋਟੇ ਜਵਾਕਾਂ ਨੂੰ ਕਹਿੰਦੇ, ਜਿਹਦੇ ਇੱਕ ਬੱਚਾ ਹੁੰਦਾ ਨਾ, ਇਹ ਤੇ ਬਹੁਤ ਲੋੜੀਂਦਾ ਹੈ ਵੀ ਕੋਈ ਬੱਚਾ ਹੈ ਪਰਿਵਾਰ ਦੇ ਵਾਸਤੇ ਬਹੁਤ ਲੋੜੀਂਦਾ ਹੈ। ਸਤਿਗੁਰੂ ਜੀ ਕਹਿੰਦੇ ਮੇਰਾ ਸੱਜਣ ਜਿਹੜਾ ਨਾ ਪਰਮੇਸ਼ਰ, ਉਹ ਬਹੁਤ ਲੋੜੀਂਦਾ ਹੈ।
ਘਰ ਘਰ ਮੰਗਲ ਗਾਵੋ ਨੀਕੇ, ਘਟ ਘਟ ਤਿਸੈ ਬਸੇਰਾ। ਘਰ ਘਰ ਦੇ ਅੰਦਰ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰੋ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਉਹਦੀ ਵਡਿਆਈ ਕਰਨੀ ਹੈ ਹਰ ਹਿਰਦ ਰੂਪੀ ਘਰ ਦੇ ਵਿੱਚ। ਘਟ ਘਟ ਤਿਸੈ ਬਸੇਰਾ, ਤੇ ਹਰ ਇੱਕ ਘਟ ਦੇ ਅੰਦਰ, ਹਰੇਕ ਸਰੀਰ, ਹਰੇਕ ਥਾਂ ਤੇ ਉਸ ਪਰਮੇਸ਼ਰ ਦਾ ਵਾਸ ਹੈ। ਹਰ ਥਾਂ ਤੇ, ਹਰ ਚੀਜ਼ ਵਿੱਚ ਪਰਮੇਸ਼ਰ ਦਾ ਵਾਸ ਹੈ। ਉਹਦੀ ਸਿਫਤ ਸਲਾਹ ਕਰੋ। ਰਹਾਉ। ਸੂਖ ਅਰਾਧਨ ਦੂਖ ਅਰਾਧਨ, ਵਿਸਰੈ ਨਾ ਕਾਹੂ ਬੇਰਾ। ਚਾਹੇ ਸੁੱਖ ਹੋਣ ਫਿਰ ਵੀ ਪਰਮੇਸ਼ਰ ਨੂੰ ਚੇਤੇ ਰੱਖੀਏ, ਜੇ ਕਿਤੇ ਦੁੱਖ ਦੀ ਘੜੀ ਆ ਗਈ ਨਾ, ਫਿਰ ਵੀ ਪਰਮੇਸ਼ਰ ਨੂੰ ਚੇਤੇ ਰੱਖੋ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸਦਾ ਉਹਦੀ ਯਾਦ ਵਿੱਚ ਜੁੜੇ ਰਹੋ। ਜੇ ਕਿਤੇ ਦੁੱਖ ਵੀ ਆ ਗਿਆ ਨਾ, ਸੁੱਖ 'ਚ ਬਦਲ ਜਾਵੇਗਾ। ਇਹ ਪਰਮੇਸ਼ਰ ਨਾਲ ਜੁੜਿਆ। ਕਿਸੇ ਟਾਈਮ ਉਹ ਵਿਸਰਨਾ ਨਹੀਂ ਚਾਹੀਦਾ, ਉਹਦੀ ਯਾਦ 'ਚ ਜੁੜੇ ਰਹੋ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੈ ਭਰਮ ਅੰਧੇਰਾ। ਨਾਮ ਜਪਣ ਦੇ ਨਾਲ ਨਾ ਕਰੋੜਾਂ ਸੂਰਜਾਂ ਦਾ ਜਿੰਨਾ ਪ੍ਰਕਾਸ਼ ਹੁੰਦਾ ਹੈ, ਇੰਨਾ ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਇੱਕ ਸੂਰਜ ਚੜ੍ਹ ਜਾਂਦਾ ਨਾ ਤੇ ਸਾਰੇ ਸੰਸਾਰ 'ਚ ਚਾਨਣਾ ਹੋ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਉਹ ਨਾਮ ਦਾ, ਉਹਦੀ ਬੰਦਗੀ ਸਿਮਰਨ ਦਾ ਇੰਨਾ ਬਖਸ਼ਿਸ਼ ਹੈ, ਜੇ ਆਪਾਂ ਬੰਦਗੀ ਕਰਾਂਗੇ ਇੰਨਾ ਗਿਆਨ ਹੋ ਜੂ ਜਿਵੇਂ ਕਰੋੜਾਂ ਸੂਰਜ ਪ੍ਰਕਾਸ਼ਵਾਨ ਹੋ ਗਏ ਹੋਣ, ਅੰਦਰ ਇੰਨਾ ਚਾਨਣਾ ਹੋ ਜਾਵੇਗਾ। ਤੇ ਅਗਿਆਨਤਾ ਦਾ ਅੰਧੇਰਾ ਜਿਹੜਾ ਨਾ, ਭਰਮ ਭੁਲੇਖੇ ਵਾਲਾ, ਉਹ ਦੂਰ ਹੋ ਜਾਏਗਾ। ਬਿਨਸੈ ਭਰਮ ਅੰਧੇਰਾ, ਅਗਿਆਨਤਾ ਦਾ ਅੰਧੇਰਾ ਅੰਦਰੋਂ ਖਤਮ ਹੋ ਜਾਵੇਗਾ। ਥਾਨ ਥਨੰਤਰ ਸਭਨੀ ਜਾਈ, ਜੋ ਦੀਸੈ ਸੋ ਤੇਰਾ। ਹਰ ਥਾਂ ਤੇ ਹਰ ਚੀਜ਼ ਪਰਮੇਸ਼ਰ ਇਹ ਤੇਰੀ ਦਿੱਤੀ ਹੋਈ ਹੈ, ਤੇਰੀ ਬਣਾਈ ਹੋਈ ਹੈ। ਤੂੰ ਸਭਨਾ ਥਾਵਾਂ ਤੇ ਹੈ, ਤੂੰ ਸਭਨੀ ਥਾਈਂ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ, ਸੱਚੇ ਸਿਰਜਣਹਾਰ ਅਕਾਲ ਪੁਰਖ ਵਾਹਿਗੁਰੂ, ਤੂੰ ਸਭਨੀ ਥਾਈਂ। ਮੈਂ ਇੱਕ ਦਿਨ ਗੁਰਬਾਣੀ ਦੇ ਅਰਥ ਪੜ੍ਹ ਰਿਹਾ ਸੀ, ਉਹਦੇ ਵਿੱਚ ਆਇਆ, ਜਲ ਮਹਿ ਜੰਤ ਉਪਾਇਨ ਤਿੰਨਾ ਭੀ ਰੋਜੀ ਦੇਹਿ, ਉਥੇ ਹੱਟ ਨਾ ਚੱਲਈ ਨਾ ਕੋ ਕਿਰਸ ਕਰੇ। ਕਹਿੰਦੇ ਹੁਣ ਚਲੋ ਬਾਹਰ ਅਸੀਂ ਕਹਿੰਦੇ ਹਾਂ ਵੀ ਅਸੀਂ ਦੁਕਾਨਦਾਰੀ ਕਰਦੇ ਹਾਂ, ਕੰਮ ਕਰਦੇ ਹਾਂ, ਉਹ ਚਾਰ ਪੈਸੇ ਲਿਆਉਂਦੇ ਹਾਂ, ਉਹਦੇ ਨਾਲ ਸਾਡਾ ਘਰ ਚੱਲਦਾ ਹੈ। ਇਹ ਵੀ ਗੱਲ ਹੁੰਦੀ ਹੈ ਨਾ। ਪਰ ਸਤਿਗੁਰੂ ਜੀ ਕਹਿੰਦੇ ਜਿਹੜੇ 42 ਲੱਖ ਜੂਨਾਂ ਪਾਣੀ ਵਿੱਚ ਨੇ, ਨਾ ਤਾਂ ਉੱਥੇ ਕੋਈ ਦੁਕਾਨਦਾਰੀ ਹੈ, ਨਾ ਕੋਈ ਕੰਮ ਕਾਰ ਹੈ, ਫਿਰ ਉਹਨਾਂ ਨੂੰ ਰਿਜ਼ਕ ਕੌਣ ਦਿੰਦਾ ਹੈ? ਉੱਥੇ ਹੱਟ ਨਾ ਚੱਲੇ, ਹੱਟ ਹੁੰਦੀ ਦੁਕਾਨ, ਨਾ ਕੋਈ ਕਿਰਸ ਕਰੇ, ਨਾ ਕੋਈ ਉੱਥੇ ਬਚਤ ਕਰਦਾ ਹੈ, ਤੇ ਉਹਨਾਂ ਦਾ ਘਰ ਦੀ ਕਬੀਲਦਾਰੀ ਕਿਵੇਂ ਚੱਲਦੀ ਹੈ? ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ। ਕਹਿੰਦੇ ਨਾ ਕਰ ਚਿੰਤਾ, ਉਹਨੂੰ ਤੇਰੀ ਚਿੰਤਾ ਹੈ। ਸਮਾਂ ਬਦਲਦਾ ਹੈ, ਸਮੇਂ ਦੇ ਵਿੱਚ ਤਬਦੀਲੀਆਂ ਆ ਜਾਂਦੀਆਂ। ਇੱਕ ਬੱਚਾ ਕਹਿਣ ਲੱਗਿਆ ਜੀ, ਹਿੰਦੂ ਧਰਮ ਵਿੱਚ ਸੀ, ਉਹ ਕਹਿਣ ਲੱਗਾ ਜੀ ਮੈਂ ਪਾਬੰਦੀਆਂ 'ਚ ਨਹੀਂ ਰਹਿ ਸਕਦਾ। ਇੱਥੇ ਤੇ ਆ ਵੀ ਜੇ ਤੂੰ ਚੌਂਕੇ 'ਤੇ ਚੜ੍ਹਨਾ ਹੈ ਤਾਂ ਵੀ ਉੱਥੇ ਗੋਹੇ ਦਾ ਪੋਚਾ ਮਾਰ ਕੇ ਫਿਰ ਉੱਥੇ ਕੋਈ ਚੀਜ਼ ਬਣਾਉਣੀ ਹੈ, ਉੱਥੇ ਤੂੰ ਆਹ ਕੰਮ ਕਰਨਾ, ਆਹ ਨਹੀਂ ਕਰਨਾ। ਇੱਥੋਂ ਤੱਕ ਉਹ ਕਹਿਣ ਲੱਗਾ ਮੈਨੂੰ ਤਾਂ ਇੱਥੋਂ ਤੱਕ ਪਾਬੰਦੀਆਂ ਵੀ ਤੂੰ ਲਸਣ ਨਹੀਂ ਖਾਣੀ, ਤੂੰ ਹਲਦੀ ਨਹੀਂ ਖਾਣੀ, ਤੂੰ ਆਹ ਚੀਜ਼ ਨਹੀਂ ਖਾਣੀ। ਕਹਿਣ ਲੱਗਾ ਜੀ ਪਾਬੰਦੀਆਂ 'ਚ ਮੈਂ ਨਹੀਂ ਰਹਿ ਸਕਦਾ। ਉਹ ਮੁਸਲਮਾਨ ਧਰਮ ਧਾਰਨ ਕਰਨ ਲੱਗਿਆ। ਕਹਿਣ ਲੱਗਾ ਉਹਨਾਂ ਦੇ ਧਰਮ 'ਚ ਨਾ ਇੰਨੀਆਂ ਉਹ ਨਹੀਂ, ਕਿਉਂਕਿ ਹਿੰਦੂ ਮਤ ਅਨੁਸਾਰ ਧਰਮ ਦੇ ਵਿੱਚ ਨਾ ਬਹੁਤ ਸਾਰੀਆਂ ਸੁਚਮਤਾਵਾਂ ਵਾਸਤੇ ਉਹਨਾਂ ਨੇ ਗੱਲਾਂ ਕਹੀਆਂ ਨਾ। ਉਹਦਾ ਪਿਤਾ ਕਹਿਣ ਲੱਗਿਆ, ਜੇ ਤੂੰ ਇੰਨੇ ਬੰਦਸ਼ਾਂ ਤੋਂ ਮੁਕਤ ਹੋਣਾ ਹੈ ਤੇ ਤੂੰ ਸਿੱਖ ਧਰਮ ਜਾ ਵੜ, ਸਿੱਖ ਧਰਮ ਧਾਰਨ ਕਰ ਲਾ, ਉਹ ਤੇ ਧਰਮ ਹੀ ਇਲਾਹੀ ਹੈ। ਉਸ ਅਕਾਲ ਪੁਰਖ ਵਾਹਿਗੁਰੂ ਨਾਲ ਜੁੜ, ਭਜਨ ਬੰਦਗੀ ਕਰ, ਗੁਰੂ ਪਾਤਸ਼ਾਹ ਜੀ ਦੀ ਬਾਣੀ ਸੁਣ, ਉੱਥੇ ਤਾਂ ਕੋਈ ਵੀ ਰੁਕਾਵਟ ਨਹੀਂ। ਅੱਜ ਸਾਡੇ ਦਰਮਿਆਨ ਵੀ ਕੁਝ ਲੋਕਾਂ ਨੇ ਨਾ ਬੜੇ ਭਰਮ ਭੁਲੇਖੇ ਖੜ੍ਹੇ ਕੀਤੇ। ਆਹ ਭਾਂਡੇ 'ਚ ਨਹੀਂ ਖਾਣਾ, ਇਸ ਭਾਂਡੇ 'ਚ ਖਾਣਾ, ਇਹਨੂੰ ਹੱਥ ਨਹੀਂ ਲਾਉਣ ਦੇਣਾ, ਇਹਨੂੰ ਉਹ ਕਰਨਾ। ਗੁਰੂ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ, ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਉ। ਉਹ ਤੇ ਕਹਿੰਦੇ ਸਾਰਾ ਮੇਰਾ ਪਰਿਵਾਰ ਹੈ, ਅਸੀਂ ਕਿਵੇਂ ਕਹਿ ਦਾਂਗੇ ਆਹ ਸਾਡਾ ਹੈ, ਆਹ ਸਾਡੇ ਜਥੇ ਦਾ, ਆਹ ਦੂਸਰੇ ਜਥੇ ਦਾ। ਗੁਰੂ ਸਾਹਿਬ ਨੇ ਕਿਤੇ ਕਿਹਾ ਆਹ ਜਿਹੜੀ ਦਰੀ ਵਿਛੀ ਹੈ ਇੱਥੇ ਕੋਈ ਵੀ ਆ ਕੇ ਬੈਠ ਜੇ, ਤੁਸੀਂ ਕਹਿ ਦੋਗੇ ਵੀ ਨਹੀਂ ਬੈਠ ਸਕਦਾ? ਕੋਈ ਕੀਰਤਨ ਕਰੇ, ਅਸੀਂ ਕਿਵੇਂ ਕਹਿ ਦਾਂਗੇ ਤੂੰ ਨਹੀਂ ਕਰ ਸਕਦਾ? ਲੇਕਿਨ ਸਾਡੇ ਦਰਮਿਆਨ ਕੁਝ ਲੋਕ ਐਸੇ ਵੀ ਨੇ ਜਿਹੜੇ ਕਹਿੰਦੇ ਸਾਡੇ ਜਥੇ ਦਾ, ਸਾਡਾ, ਆਹ ਬਗਾਨਾ, ਆਹ ਹੋਰ। ਸੁਚਮਤਾ, ਪੈਰ ਧੋ ਕੇ ਆਓ, ਹੱਥ ਧੋ ਕੇ ਆਓ, ਸਿਰ ਢੱਕ ਕੇ ਆਓ, ਸਤਿਕਾਰ ਨਾਲ ਗੁਰੂ ਸਾਹਿਬ ਦੇ ਚਰਨਾਂ 'ਚ ਸੋਹਣੇ ਬਸਤਰ ਪਹਿਨ ਕੇ ਆਓ। ਇਹ ਤਾਂ ਨਹੀਂ ਵੀ ਤੁਸੀਂ ਕਿਸੇ ਨੂੰ ਇਹ ਕਹੋਗੇ ਵੀ ਜੇ ਤੂੰ ਸਾਡੇ ਕੋਲੋਂ ਅੰਮ੍ਰਿਤ ਛਕਿਆ ਤਾਂ ਹੀ ਤੂੰ ਸਿੱਖ ਹੈ, ਦੂਜਾ ਸਿੱਖ ਨਹੀਂ। ਗੁਰੂ ਸਾਹਿਬ ਜੀ ਨੇ ਇੱਕ ਬਾਟੇ 'ਚ ਛਕਾਇਆ ਸੀ। ਪਹਾੜੀਆਂ ਨੇ ਕਿਹਾ ਸੀ, ਕਹਿਣ ਲੱਗੇ ਅੰਮ੍ਰਿਤ ਛਕ ਲਾਂਗੇ, ਇਹਨਾਂ ਤੋਂ ਅੱਡ ਬਾਟਾ ਤਿਆਰ ਕਰ ਦਿਓ। ਗੁਰੂ ਸਾਹਿਬ ਕਹਿਣ ਲੱਗੇ ਆਹੀ ਤਾਂ ਮਿਟਾਉਣਾ ਹੈ, ਆਹ ਹਉਮੈ ਤਾਂ ਮਿਟਾਉਣੀ ਹੈ, ਹਉਮੈ ਤੁਸੀਂ ਫੇਰ ਨਾਲ ਲਈ ਆਉਂਦੇ ਹੋ।
ਊਚ ਨੀਚ ਦਾ ਭੇਦਭਾਵ ਮਿਟਾਉਣ ਵਾਸਤੇ ਤਾਂ ਕੁਛ ਕੀਤਾ ਹੈ। ਉਹ ਕਹਿਣ ਲੱਗੇ, ਜੀ ਅਸੀਂ ਰਾਜੇ ਹਾਂ, ਅਸੀਂ ਆਹ ਗਰੀਬਾਂ ਨਾਲ ਕਿਵੇਂ ਇੱਕ ਬਾਟੇ 'ਚ ਪੀ ਲਈਏ? ਅੱਜ ਸਾਡੇ ਦਰਮਿਆਨ ਵੀ ਇਹੋ ਜਿਹੇ ਵੱਡੇ ਵੱਡੇ ਭਰਮ ਭੁਲੇਖੇ ਖੜ੍ਹੇ ਕਰਦੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸਾਰੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਅੰਸ਼ ਆ, ਉਹਦਾ ਪਰਿਵਾਰ ਹੈ। ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਆਉਂਦਾ, ਉਹਨੂੰ ਪਤਾ ਹੈ ਵੀ ਮੈਂ ਸਿਰ ਢੱਕ ਕੇ ਆਉਣਾ, ਮੈਂ ਪੈਰ ਧੋ ਕੇ ਆਉਣੇ ਆ, ਹੱਥ ਧੋ ਕੇ ਆਉਣੇ, ਇਸ਼ਨਾਨ ਕਰਕੇ ਆਉਣਾ, ਸੋਹਣੇ ਬਸਤਰ ਪਹਿਨ ਕੇ ਆਉਣੇ, ਗੁਰੂ ਸਾਹਿਬ ਜੀ ਦੀ ਹਜ਼ੂਰੀ 'ਚ ਸੰਗਤ ਵਿੱਚ ਬੈਠਣਾ ਹੈ। ਕਿਸੇ ਨੂੰ ਮਿਲਣ ਜਾਈਏ ਨਾ, ਤੇ ਤਿੰਨ ਤਿੰਨ ਦਿਨ ਤਿਆਰੀਆਂ ਕਰੀ ਜਾਂਦੀਆਂ, ਕਿਸੇ ਵਿਆਹ ਤੇ ਜਾਣਾ ਹੋਵੇ ਤੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਆਉਣਾ ਹੈ, ਪਾਤਸ਼ਾਹ ਦੇ ਪਾਤਸ਼ਾਹ ਨੂੰ ਮਿਲਣਾ, ਫਿਰ ਸੋਹਣੇ ਸਿੰਘ ਬਣ ਕੇ ਆਓ, ਸਜ ਧਜ ਕੇ ਆਓ ਪੂਰੇ। ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਤੂੰ ਸਾਰੇ ਥਾਵਾਂ 'ਚ ਹੈ ਅਕਾਲ ਪੁਰਖ ਵਾਹਿਗੁਰੂ, ਕੋਈ ਵੀ ਐਸੀ ਜਗ੍ਹਾ ਨਹੀਂ ਜਿੱਥੇ ਤੇਰਾ ਵਾਸਾ ਨਹੀਂ, ਤੇ ਹਰ ਕੋਈ ਤੇਰਾ ਹੈ। ਨਾਲ ਸਾਧ ਸੰਗ ਪਾਵੈ ਜੋ ਨਾਨਕ, ਤਿਸ ਬਹੁਰ ਨਾ ਹੋਈਐ ਫੇਰਾ। ਜਿਹੜਾ ਸਤਸੰਗਤ ਵਿੱਚ ਸਤਸੰਗਤ ਕਰਦਾ ਨਾ, ਸਤਸੰਗਤ ਵਿੱਚ ਪਰਮੇਸ਼ਰ ਦਾ ਵਾਸਾ ਹੈ। ਇੱਥੇ ਆ ਕੇ ਪਰਮੇਸ਼ਰ ਨਾਲ ਮਿਲਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਤੇ ਜਿਹੜਾ ਸਤਸੰਗਤ ਕਰਦਾ ਨਾ, ਉਹ ਸਤਿਗੁਰੂ ਜੀ ਕਹਿੰਦੇ ਫਿਰ ਉਹਨੂੰ ਬਾਰ-ਬਾਰ ਜਨਮ ਮਰਨ ਦੇ ਗੇੜ 'ਚ ਨਹੀਂ ਪੈਣਾ ਪੈਂਦਾ, ਆਹ ਚੱਕਰ ਤੋਂ ਬਾਹਰ ਹੋ ਜਾਂਦਾ। ਜਿਹੜਾ ਸ਼ਰਧਾ ਨਾਲ ਸਤਸੰਗਤ ਕਰਦਾ ਹੈ, ਉਹ ਇਸ ਚੱਕਰ ਤੋਂ ਬਾਹਰ ਹੋ ਜਾਂਦਾ ਹੈ। ਇਸ ਕਰਕੇ ਜਨਮ ਮਰਨ ਦਾ ਗੇੜ ਤੋਂ ਮੁਕਤੀ ਲੈਣੀ ਹੈ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰੋ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨ ਹੋਈ ਕੋ ਫੇਰਾ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਸਤਿਗੁਰੂ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖ ਕੇ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਬਹੁਤ ਬਹੁਤ ਧੰਨਵਾਦ, ਲੱਖ ਲੱਖ ਸ਼ੁਕਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਕਿਰਪਾ ਕੀਤੀ ਹੈ। BTI 29 channel, Sargun channel, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ, ਜਿਨ੍ਹਾਂ ਨੇ ਗੁਰਬਾਣੀ ਦੇ ਪ੍ਰਚਾਰ ਵਿਸਤਾਰ ਦੇ ਵਿੱਚ ਸੰਗਤਾਂ 'ਚ, ਦੇਸ਼ ਪ੍ਰਦੇਸ਼ ਵਿੱਚ ਇਹ ਜਿਹੜਾ ਹੈ ਪ੍ਰੋਗਰਾਮ ਚੱਲ ਰਿਹਾ ਹੈ। ਤੇ ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਦੇ ਵੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਜਿਹੜੇ ਇੰਨੀ ਸੇਵਾ ਨਿਭਾ ਰਹੇ ਨੇ, ਔਰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ।